ਮਸ਼ਹੂਰ ਗਾਇਕ Gurdas Maan ਦੀਆਂ ਵਧੀਆਂ ਮੁਸ਼ਕਲਾਂ, ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਉੱਤੇ ਭਾਰੀ ਪਈ ਨੌਜਵਾਨ ਵਕੀਲ ਦੀ ਦਲੀਲ। ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇੱਕ ਮਾਮਲੇ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ Gurdas Maan ਨੂੰ ਮਾਣਯੋਗ High Court ਵੱਲੋਂ notice ਜਾਰੀ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ The Khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਸਾਡੇ ਨਾਲ ਇਸ ਵੇਲੇ ਐਡਵੋਕੇਟ ਰਮਨਦੀਪ ਸਿੰਘ ਗਿੱਲ ਤੇ ਐਡਵੋਕੇਟ ਜਤਿਨ ਬਾਂਸਲ ਕੋਟ ਸਮੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਮਾਮਲਾ ਬੇਹੱਦ ਦਿਲਚਸਪ ਹੈ ਕਿਉਂਕਿ ਇੱਕ ਮੌਕਾ ਉਹ ਸੀ ਜਦੋਂ ਪੁਲਿਸ ਵੱਲੋਂ ਕੈਂਸਲੇਸ਼ਨ ਫਾਈਲ ਕੀਤੀ ਗਈ ਸੀ, ਫਿਰ ਇੱਕ ਮੌਕਾ ਉਹ ਆਇਆ ਜਦੋਂ ਆਈਓ ਨੇ ਖੁਦ ਕਿਹਾ ਵੀ ਨਹੀਂ, ਆਫੈਂਸ ਬਣਦਾ ਸੀ। ਮਾਮਲਾ ਕੀ ਹੈ? ਦਰਸ਼ਕਾਂ ਨੂੰ ਇੱਕ ਵਾਰ ਪੂਰਾ ਮਾਮਲਾ ਵੀ ਜ਼ਰੂਰ ਸਮਝਾਓ।
ਇਹ ਜੀ ਮਾਮਲਾ 24 ਅਗਸਤ 2021 ਦਾ ਹੈ, ਜਦੋਂ ਇੱਕ ਸੰਮੇਲਨ ਦੇ ਦੌਰਾਨ Gurdas Maan ਵੱਲੋਂ ਡੇਰਾ ਨਕੋਦਰ ਵਿਖੇ ਇੱਕ ਵੀਡੀਓ ਵਾਇਰਲ ਕੀਤੀ ਗਈ। ਉਹਦੇ ਵੱਲੋਂ ਇੱਕ ਪ੍ਰਚਾਰਕ ਤੌਰ ਤੇ ਕੁਝ ਜ਼ੁਬਾਨੀ ਜਿਹੜੇ ਬੋਲ ਹੈ ਉਹ ਬੋਲੇ ਗਏ ਕਿ ਮੁਰਾਦ ਸ਼ਾਹ ਤੇ ਗੁਰੂ ਅਮਰਦਾਸ ਜੀ ਇੱਕ ਦੂਜੇ ਦੇ ਅੰਸ਼ ਵੰਸ਼ ਨੇ, ਤੇ ਉਹਨਾਂ ਨੇ ਪੁਆਇੰਟ ਆਊਟ ਕੀਤਾ ਮੁਰਾਦ ਸ਼ਾਹ ਦੀ ਫੋਟੋ ਵੱਲ ਤੇ ਕਿਹਾ ਗਿਆ ਇਹ ਚੌਗਣੀ ਹੋਈ ਹੈ, 4 ਟਾਈਮਸ ਮੋਰ ਪਾਵਰਫੁਲ ਦੱਸਿਆ ਗਿਆ। ਤੇ ਇਸ ਕਰਕੇ ਸਿੱਖ ਜਿਹੜੀ ਜਥੇਬੰਦੀਆਂ ਸੀਗੀਆਂ, ਸਿੱਖ ਜਿਹੜੇ ਪੂਰੀ ਕਮਿਊਨਿਟੀ, ਉਹਦੇ 'ਚ ਬੜਾ ਭਾਰੀ ਰੋਸ ਰਿਹਾ, ਹਾਈਵੇ ਜਾਮ ਕੀਤਾ ਗਿਆ। 2 ਦਿਨਾਂ ਬਾਅਦ FIR register ਕੀਤੀ ਜਾਂਦੀ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ ਕੰਪਲੇਂਟਸ ਦਿੱਤੀਆਂ ਗਈਆਂ, ਕਮਿਸ਼ਨਰੇਟ ਨੂੰ ਦਿੱਤੀਆਂ ਗਈਆਂ, SHO ਨੂੰ ਦਿੱਤੀਆਂ ਗਈਆਂ, ਨਕੋਦਰ ਸਿਟੀ ਨਕੋਦਰ ਨੂੰ, ਪਰ ਕੋਈ ਹੱਲ ਨਹੀਂ ਨਿਕਲਿਆ। After the registration of the FIR, Gurdas Maan ਨੇ ਆਪਣੀ ਬੇਲ ਦੀ ਅਰਜੀ ਸੈਸ਼ਨ ਕੋਰਟ ਲਾਈ, ਉਹ ਖਾਰਿਜ ਕਰ ਦਿੱਤੀ ਗਈ ਇਸ ਗਰਾਊਂਡ ਤੇ ਕਿ 295 ਏ ਹੈ ਜਿਹੜਾ ਉਹ ਬਣਦਾ ਹੈ ਤੇ ਹੀਨੀਅਸ ਕ੍ਰਾਈਮ ਹੈ ਤੇ ਬੇਲ ਨਹੀਂ ਦਿੱਤੀ ਜਾਣੀ ਚਾਹੀਦੀ। ਉਸ ਤੋਂ ਬਾਅਦ Gurdas Maan ਨੇ ਆਨਰੇਬਲ High Court ਦੇ ਵਿੱਚ ਆਪਣੀ ਅਰਜੀ ਲਗਾਈ, ਇੱਥੇ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਆਰਡਰ ਕਰ ਦਿੱਤੇ ਗਏ। ਉਸ ਤੋਂ ਬਾਅਦ ਜਿਹੜੀ ਸੀਗੀ ਬੇਲ ਉਹ ਐਬਸੋਲੂਟ ਕਰ ਦਿੱਤੀ ਗਈ, ਪੱਕੀ ਮਨਜ਼ੂਰ ਕਰ ਦਿੱਤੀ ਗਈ। ਕਾਫੀ ਸਮੇਂ ਲੰਬੇ ਬੀਤਣ ਤੋਂ ਬਾਅਦ ਜਿਹੜੇ ਮਦਈ ਸੀਗੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਇਸ ਕੇਸ 'ਚ ਨਾ ਤਾਂ ਕਾਰਵਾਈ ਕੀਤੀ ਗਈ ਹੈ ਅੱਗੇ, ਨਾ ਕੋਈ ਫਰਦਰ ਪ੍ਰੋਸੀਡਿੰਗ ਹੈ, ਸਾਨੂੰ ਕੁਝ ਸਮਝ ਨਹੀਂ ਆ ਰਿਹਾ। ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹਨਾਂ ਨੂੰ ਲੈਟਰਸ ਇਸ਼ੂ ਕੀਤੇ, ਸਪੈਸੀਫਿਕਲੀ SSP rural ਨੂੰ, ਜਲੰਧਰ ਨੂੰ ਤੇ SHO Nakodar city ਨੂੰ। ਸਾਨੂੰ ਉਸ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਫਿਰ ਅਸੀਂ ਉਹਨਾਂ ਦੀ ਐਪਲੀਕੇਸ਼ਨ ਕੋਰਟ ਦੇ ਵਿੱਚ ਦਾਇਰ ਕੀਤੀ ਗਈ 156 sub clause 3 Code of Criminal Procedure ਦੇ ਤਹਿਤ। ਉਹ 'ਚ ਸਟੇਟਸ ਰਿਪੋਰਟ ਕਾਲ ਹੁੰਦੀ ਹੈ। ਸਟੇਟਸ ਰਿਪੋਰਟ ਕਾਲ ਕਰਦੇ ਸਾਰ ਪੁਲਿਸ ਵੱਲੋਂ ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ ਜਾਂਦੀ ਹੈ Gurdas Maan ਨੂੰ ਬਚਾਉਣ ਦੇ ਕਰਕੇ। ਕੈਂਸਲੇਸ਼ਨ ਰਿਪੋਰਟ ਦੇ ਵਿੱਚ ਇੱਕ ਵੀ ਕੰਟੈਂਟ ਕੋਈ ਵੀਡੀਓ ਦਾ ਕੋਈ ਵੀ ਇੱਕ ਵੀ ਸ਼ਬਦ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ। Without any consideration same day ਜਿਹੜੀ ਕੈਂਸਲੇਸ਼ਨ ਰਿਪੋਰਟ ਐਕਸੈਪਟ ਕੀਤੀ ਜਾਂਦੀ ਹੈ। ਕੰਪਲੇਂਟ ਮੌਜੂਦ ਹੋਣ ਦੇ ਨਾਤੇ ਉੱਥੇ ਡਿਸਐਗਰੀ ਸਟੇਟਮੈਂਟ ਕੀਤੀ ਜਾਂਦੀ ਹੈ ਕਿ ਅਸੀਂ ਇਸ ਜਿਹੜੀ ਕੈਂਸਲੇਸ਼ਨ ਰਿਪੋਰਟ ਹੈ ਇਹਦੇ ਨਾਲ ਐਗਰੀ ਨਹੀਂ ਆ।
ਮਤਲਬ ਸ਼ਿਕਾਇਤਕਰਤਾ ਉੱਥੇ ਮੌਜੂਦ ਸੀ?
ਬਿਲਕੁਲ ਉੱਥੇ ਮੌਜੂਦ ਸੀ, ਵਿਦਆਊਟ ਐਨੀ notice, ਕਿਉਂਕਿ ਅਸੀਂ already prior to cancellation report ਅਸੀਂ 156 ਦੀ ਐਪਲੀਕੇਸ਼ਨ ਲਗਾਈ ਹੋਈ ਸੀ। ਉਸ ਦਿਨ ਤਰੀਕ ਤੇ ਉਹਨਾਂ ਨੇ ਕੈਂਸਲੇਸ਼ਨ ਆ ਕੇ ਫਾਈਲ ਕਰਤੀ ਮਨਜ਼ੂਰੀ ਲੈਣ ਤੋਂ ਬਾਅਦ SSP ਤੋਂ ਕੰਸਰਨ ਤੋਂ। ਉਸ ਤੋਂ ਬਾਅਦ ਜਦੋਂ ਅਸੈਪਟ ਹੋ ਜਾਂਦੀ ਹੈ, ਅਸੀਂ ਆਪਣੀ ਪ੍ਰੋਟੈਸਟ petition ਫਾਈਲ ਕਰਦੇ ਹਾਂ, ਉਹਨੂੰ ਅਗੇਂਸਟ ਉਹਦੇ ਪ੍ਰੋਟੈਸਟ ਕੀਤਾ ਜਾਂਦਾ ਹੈ।
ਉਹ ਪ੍ਰਾਈਵੇਟ ਕੰਪਲੇਂਟ ਟਰੀਟ ਕੀਤੀ ਜਾਂਦੀ ਹੈ। ਅਸੀਂ ਇੱਕ ਭਾਈ ਹਰਜਿੰਦਰ ਸਿੰਘ ਜਿੰਦਾ, ਮਨਜੀਤ ਸਿੰਘ ਤੇ ਜਿਹੜੇ ਪਰਮਜੀਤ ਸਿੰਘ ਅਕਾਲੀ ਜਿਹੜੇ ਮੇਨ ਕੰਪਲੇਨੈਂਟ ਸੀਗੇ, ਉਹਨਾਂ ਦੀ ਗਵਾਹੀ ਕਰਾਣੀ ਸ਼ੁਰੂ ਕਰ ਦਿੱਤੀ ਉੱਥੇ ਕੋਰਟ ਦੇ ਵਿੱਚ, ਕਿਉਂਕਿ ਇਹ ਗੁਰਬਾਣੀ ਦੀ ਨੌਲੇਜ ਰੱਖਦੇ ਸੀਗੇ ਪ੍ਰੋਪਰ। ਉਸ ਤੋਂ ਬਾਅਦ ਅਸੀਂ ਇਨਵੈਸਟੀਗੇਟਿੰਗ ਆਫੀਸਰ ਨੂੰ ਵੀ ਤਲਬ ਕਰਨ ਦੀ ਕੋਸ਼ਿਸ਼ ਕੀਤੀ। ਸਾਲ ਬਾਅਦ ਉਹਨਾਂ ਦੀ ਜਦੋਂ ਸਰਵਿਸ ਇਫੈਕਟ ਹੁੰਦੀ ਹੈ, ਉਹ ਕੋਰਟ ਦੇ ਵਿੱਚ ਆਉਂਦੇ ਹੈ, ਉਹਨਾਂ ਨੂੰ ਅਸੀਂ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਾਈ ਤੇ ਉਹਨਾਂ ਵੱਲੋਂ ਇਹੀ ਬਿਆਨ ਦਿੱਤਾ ਗਿਆ ਕਿ ਵਾਕਈ 295 ਏ ਮੇਡ ਆਊਟ ਸੀ, ਤਾਂ ਹੀ ਕਰਕੇ ਐਫ I R register ਕੀਤੀ ਗਈ। ਇੱਥੇ ਹੁਣ ਕਨਫਲਿਕਸ਼ਨ ਆ ਗਈ, ਕੰਟਰਡਿਕਸ਼ਨ ਆ ਗਈ ਬੜੀ ਵੱਡੀ ਕਿ ਕੈਂਸਲੇਸ਼ਨ ਰਿਪੋਰਟ ਫਾਈਲ ਕੀਤੀ ਗਈ ਹੈ ਕਿ ਆਫੈਂਸ ਬਣਦਾ ਨਹੀਂ ਸੀ। FIR 'ਚ ਇਨਕੋਰਪੋਰੇਸ਼ਨ ਜਿਹੜੀ 295 ਦੀ, ਉਹ ਪੁਲਿਸ ਵੱਲੋਂ ਹੀ ਕੀਤੀ ਗਈ। ਮੁਦਈ ਨੇ ਤਾਂ ਆਪਣੀ ਕੰਪਲੇਂਟ ਦੇਣੀ ਹੁੰਦੀ ਹੈ, Police has to made out the offence ਵੀ ਕਿਹੜਾ ਬਣਦਾ, ਕਿਹੜਾ ਨਹੀਂ ਬਣਦਾ। ਲੇਟਰ ਔਨ ਚਲਾਨ ਜਿਹੜਾ ਸੀਗਾ ਪੈਂਡਿੰਗ, ਉਹ ਪੈਂਡਿੰਗ ਰਿਹਾ। ਇਸੇ ਕਰਕੇ ਅਸੀਂ ਮੂਵ ਔਨ ਕਰਦੇ ਰਹੇ ਟਾਈਮ ਟੂ ਟਾਈਮ। ਸਾਡੀ ਜਿਹੜੀ ਕੰਪਲੇਂਟ ਸੀ, ਉਹ ਡਿਸਮਿਸ ਕਰ ਦਿੱਤੀ ਗਈ ਨਕੋਦਰ ਕੋਰਟ ਵੱਲੋਂ। ਉਹ 'ਚ ਮੈਂਸ਼ਨ ਕਰ ਦਿੱਤਾ ਗਿਆ ਕਿ Gurdas Maan ਵੱਲੋਂ ਇੱਕ ਅਪੋਲੋਜੀ ਵੀ ਐਡਰੈਸ ਕੀਤੀ ਗਈ ਸੀ, ਜਿਸ 'ਚ ਉਸਨੇ ਮਾਫੀ ਮੰਗੀ ਹੈ ਤੇ ਇਹ ਕੰਡਕਟ ਹੈ ਜਿਹੜਾ ਉਹਦਾ ਅਪੋਲੋਜਾਈਜ਼ਿੰਗ ਗਿਲਟ ਨਹੀਂ ਪ੍ਰੂਵ ਕਰਦਾ, ਸੋਸ਼ਲ ਮੀਡੀਆ ਤੇ ਜਿਹੜੀ ਉਹਨਾਂ ਨੇ ਅਪਲੋਡ ਕੀਤੀ। ਹੁਣ ਬੇਸਿਕਲੀ ਜਿਹੜੇ ਬੰਦੇ ਦਾ ਟਰਾਇਲ ਨਹੀਂ ਹੋਇਆ, ਐਵੀਡੈਂਸ ਨਹੀਂ ਕੀਤੀ, ਵਿਟਨੈਸ ਬਾਕਸ ਨਹੀਂ ਆਇਆ, ਉਹਨੇ ਕੰਪਲੇਂਟ ਦਾ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੋਇਆ, ਟਰਾਇਲ ਕਿਤੇ ਵੀ ਕਨਕਲੂਜਨ ਕੀ ਸਟਾਰਟ ਹੀ ਨਹੀਂ ਹੋਇਆ, at the very initial stage dismiss ਕਰ ਦਿੱਤੀ ਗਈ, ਉਹਦਾ ਕੰਡਕਟ ਕਿੱਦਾਂ ਮੈਂਸ਼ਨ ਹੋ ਗਿਆ ਉਹਦੇ ਵਿੱਚ? ਇਸ ਕਰਕੇ ਅਸੀਂ ਮਾਨਯੋਗ ਆਨਰੇਬਲ ਹਾਈ ਕੋਰਟ 'ਚ ਇੱਥੇ ਰਿਵੀਜ਼ਨ petition ਫਾਈਲ ਕੀਤੀ ਸੀ। ਆਨਰੇਬਲ ਹਾਈ ਕੋਰਟ ਨੇ ਪ੍ਰੋਪਰ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਪ੍ਰੀ ਡਿਟਰਮਿਨਡ ਫੈਸਲਾ ਦੱਸਿਆ ਗਿਆ ਉਸ ਡਿਸਮਿਸਲ ਨੂੰ ਤੇ ਉਹਦੇ 'ਚ notice ਇਸ਼ੂ ਕਰ ਦਿੱਤਾ ਗਿਆ ਦਸਤੀ ਦੇ Gurdas Maan ਦੇ ਖਿਲਾਫ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪ੍ਰੀ ਡਿਟਰਮਿਨਡ ਉਹ ਜਿਹੜਾ ਫੈਸਲਾ ਦੱਸਿਆ ਗਿਆ ਹੈ, ਤੇ ਪੁਲਿਸ ਦੇ ਰੋਲ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਤੁਸੀਂ ਕਿਵੇਂ ਨਜ਼ਰ ਕਰਦੇ ਹੋ ਵੀ ਉਹਨਾਂ ਦੀ ਕਾਰਗੁਜ਼ਾਰੀ ਠੀਕ ਸੀ?
ਨਹੀਂ, ਬਿਲਕੁਲ ਵੀ ਨਹੀਂ। ਤੁਸੀਂ from the starting first day ਦੇਖੋ, FIR ਜਿਹੜੀ ਕੀਤੀ ਜਾਂਦੀ ਉਹ ਕਿਸੇ ਨੂੰ ਸੈਟੀਸਫਾਈ ਕਰਨ ਵਾਸਤੇ ਨਹੀਂ ਕੀਤੀ ਜਾਂਦੀ। FIR ਜੇ ਆਫੈਂਸ ਮੇਡ ਆਊਟ ਹੈ, ਫਿਰ ਹੀ FIR register ਕੀਤੀ ਜਾਂਦੀ ਹੈ। FIR ਦਾ ਮਤਲਬ ਇਹ ਨਹੀਂ ਹੈ ਕਿ FIR ਕੀਤੀ ਤੇ ਉਹਨੂੰ ਠੰਡੇ ਬਸਤੇ ਵਿੱਚ ਪਾ ਦਿਓ। ਉਹਦੀ ਇਨਵੈਸਟੀਗੇਸ਼ਨ ਕਾਰਵਾਈ start he from the very first day ਹੋ ਜਾਂਦੀ ਹੈ। 90 ਦਿਨ ਦੇ ਵਿੱਚ ਚਲਾਨ ਬਣਦਾ ਸੀ, ਉਹ ਫਾਈਲ ਕਰਨ ਤੋਂ ਫੇਲ ਹੋ ਗਈ ਪੁਲਿਸ ਸਾਰੀ। ਸਟੇਟ ਨੇ ਕੋਈ ਵੀ ਆਪਣੀ ਬਾਂਹ ਨਹੀਂ ਛੱਡੀ ਮਦਦ ਕਰਨ ਲਈ Gurdas Maan ਦੀ। ਕੈਂਸਲੇਸ਼ਨ ਰਿਪੋਰਟ ਛੱਡੋ, ਇਨਵੈਸਟੀਗੇਟਿੰਗ ਆਫੀਸਰ ਦਾ ਉੱਥੇ ਪ੍ਰੈਜ਼ੈਂਟ ਹੋਣਾ, ਡਿਸਪਾਈਟ ਮੈਨੀ ਸਰਵਿਸਿਜ਼, ਕਿੰਨੀ ਵਾਰ ਉਹਨਾਂ ਨੂੰ ਸੰਮਨ ਗਏ, ਉਹ ਫਿਰ ਜਾ ਕੇ ਮੇਰਾ ਖਿਆਲ ਸਾਲ ਬਾਅਦ ਉਹ ਉੱਥੇ ਪ੍ਰੈਜ਼ੈਂਟ ਹੁੰਦੇ ਨੇ ਤੇ ਉਹ ਆਪਣੀ ਸਟੇਟਮੈਂਟ ਰਿਕਾਰਡ ਕਰਾਉਂਦੇ ਨੇ।
ਨਹੀਂ, ਪਹਿਲਾਂ ਉਹੀ ਆਈਓ ਜਿਹੜਾ ਹੈ ਉਹ ਇੱਕ ਪਾਸੇ ਜਾਂਦਾ ਕੈਂਸਲੇਸ਼ਨ ਵਾਲੇ ਪਾਸੇ, ਫਿਰ ਐਸੀ ਨੌਬਤ ਕੀ ਆਈ ਵੀ ਆਈਓ ਨੇ ਖੁਦ ਮੰਨਿਆ ਕੋਰਟ ਦੇ ਵਿੱਚ ਆ ਕੇ ਵੀ ਨਹੀਂ ਜੀ, ਆਫੈਂਸ ਬਣਦਾ ਸੀ?
ਬਿਲਕੁਲ, ਰਾਦਰ ਦੈਨ ਤੁਸੀਂ ਦੇਖੋ, ਇਹ ਹੁਣ ਪੋਲੀਟੀਕਲ ਏਜੰਡਾ ਹੀ ਦੱਸੇਗਾ ਜਾਂ ਹੁਣ ਸਟੇਟ ਦੇ ਵੱਡੇ ਜਿਹੜੇ ਆਫੀਸ਼ੀਅਲਸ ਹੈ, ਉਹਨਾਂ ਦੇ ਦਬਾਅ 'ਚ ਆ ਕੇ ਉਹਨਾਂ ਨੇ ਕੈਂਸਲੇਸ਼ਨ ਫਾਈਲ ਕੀਤੀ ਸੀ। ਦੇਖੋ ਹੁਣ 13/6 ਨੂੰ
ਈਵਨ ਫਾਈਨਲ ਆਰਡਰ
ਨਹੀਂ, ਕੀ ਪੁਲਿਸ ਵਾਲਿਆਂ, ਐਸੀ ਪੁਲਿਸ ਵਾਲੇ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਸਾਨੂੰ ਇਹ ਈਵਨ 8-9 ਡੇਟਸ ਲਈਆਂ ਨੇ ਸਾਨੂੰ ਜਸਟ ਆਰਡਰ ਸੁਣਾਉਣ ਲਈ। I think ਸਾਲ ਸਾਨੂੰ ਪੂਰਾ ਲੱਗਿਆ ਇਹਦੇ ਵਿੱਚ ਆਰਡਰ ਲਿਆਉਣ ਲਈ। Then after getting that order ਅਸੀਂ ਆਨਰੇਬਲ ਹਾਈ ਕੋਰਟ ਅਪਰੋਚ ਕੀਤਾ ਤੇ ਸਾਨੂੰ ਕੱਲ੍ਹ ਉਹਨਾਂ ਨੇ Gurdas Maan ਨੂੰ ਸਮਨ ਕਰਤਾ ਹੈ। 13/6 ਨੈਕਸਟ ਡੇਟ ਹੈ ਜਿਹਦੀ।
ਹੁਣ ਫਿਰ ਉਹਨਾਂ ਦੇ ਕੌਂਸਲ ਪੇਸ਼ ਹੋਣਗੇ?
ਹਾਂ, ਉਮੀਦ ਹੈ ਕੌਂਸਲ ਪੇਸ਼ ਹੋਣਗੇ। ਪਹਿਲਾਂ ਦਸਤੀ ਸੰਮਨ ਉਹਨਾਂ ਨੂੰ ਅਸੀਂ ਸਰਵ ਕਰਾਂਗੇ ਵਿਦਇਨ 1-2 ਡੇਜ਼, then ਉਹਨਾਂ ਦੇ ਕੌਂਸਲ ਜਾਂ ਖੁਦ ਉਹ ਆਪ 13 ਤਰੀਕ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਪੇਸ਼ ਹੋਣਗੇ।
ਵਕੀਲ ਸਾਹਿਬ, ਆਲਰੇਡੀ 3 3.5 ਸਾਲ ਹੋ ਚੁੱਕੇ ਨੇ ਇਸ ਪੂਰੇ ਕੇਸ ਨੂੰ, ਤੇ ਕਿਵੇਂ ਦੇਖਦੇ ਹੋ ਵੀ ਵਾਕਈ ਮਾਨਯੋਗ ਹਾਈ ਕੋਰਟ ਦੇ ਵਿੱਚ ਤੁਸੀਂ ਕਾਮਯਾਬ ਰਹੋਗੇ ਪ੍ਰੂਫ ਕਰਨ ਦੇ ਵਿੱਚ? ਹਾਲਾਂਕਿ ਸੋਸ਼ਲ ਮੀਡੀਆ ਤੇ ਵੀਡੀਓ ਸਭ ਨੇ ਦੇਖੀ ਹੈ ਉਹ।
ਦੇਖੋ, ਇਨਸਾਫ ਦੀ ਤਾਂ ਉਸੇ ਟਾਈਮ ਸ਼ੁਰੂਆਤ ਹੋ ਚੁੱਕੀ ਹੈ ਜਦੋਂ notice ਹੋ ਚੁੱਕਾ ਹੈ। ਪ੍ਰਾਇਰ ਟੂ that ਜਿਹੜਾ ਕੇਸ ਪ੍ਰਾਈਮਾ ਫੇਸ਼ੀ ਬਣਦਾ ਸੀਗਾ, ਮੋਸਟ ਜਿਹੜਾ ਕਾਮਨ ਫੈਕਟਰ ਦੇਖਣਾ ਸੀਗਾ ਕਿ ਆਨਰੇਬਲ ਜਿਹੜੀ ਕੋਰਟ ਸੀਗੀ ਨਕੋਦਰ ਦੇ ਵਿੱਚ, ਉਹਨਾਂ ਨੂੰ ਪ੍ਰਾਈਮਾ ਫੇਸ਼ੀ ਕੇਸ ਦੇਖ ਕੇ ਸਮਨਿੰਗ ਕਰ ਦੇਣੀ ਚਾਹੀਦੀ ਸੀ। Thereafter the evidence to be recorded. ਜੇ ਐਵੀਡੈਂਸ ਦੇ ਵਿੱਚ ਨਾ ਕੁਛ ਆਉਂਦਾ, ਫਿਰ ਡਿਫਰੈਂਟ ਮੈਟਰ ਹੈ। ਪਰ ਦੇਖੋ, ਜਿੱਥੇ ਇੱਕ ਕਲੀਅਰ ਕੱਟ ਕੇਸ ਹੈ, ਇੱਕ ਵੀਡੀਓ ਵਾਇਰਲ ਹੈ, ਵੀਡੀਓ ਦੀ ਟਰਾਂਸਕ੍ਰਿਪਸ਼ਨ ਔਨ ਰਿਕਾਰਡ ਹੈ, ਬੰਦਾ ਇੱਕ ਆਪਣਾ ਗਿਲਟ ਪ੍ਰੂਵ ਕਰਦੇ ਹੋਏ ਮਾਫੀਨਾਮਾ ਮੰਗਦਾ, ਹੋਰ ਕੁਝ ਚਾਹੀਦਾ ਹੀ ਨਹੀਂ ਹੈ ਕੋਰਟ ਨੂੰ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਐਡਵੋਕੇਟ ਰਮਨਦੀਪ ਸਿੰਘ ਗਿੱਲ ਤੇ ਐਡਵੋਕੇਟ ਜਤਿਨ ਬਾਂਸਲ ਕੋਟ ਸ਼ਮੀਰ। ਤੇ ਸਵਾਲ ਬਹੁਤ ਵੱਡਾ ਹੈ ਕਿ ਜਿਹੜੇ ਪੁਲਿਸ ਵਾਲਿਆਂ ਨੇ ਇੰਨਾ ਸਮਾਂ ਆਪਣੀ ਕਾਰਗੁਜ਼ਾਰੀ ਨਹੀਂ ਸੁਧਾਰੀ ਜਾਂ ਫਿਰ ਗਲਤ ਤਰੀਕੇ ਦੇ ਨਾਲ ਮਾਮਲੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਕੈਂਸਲੇਸ਼ਨ ਫਾਈਲ ਕਰਨ ਦੀ ਕੋਸ਼ਿਸ਼ ਕੀਤੀ, ਐਸੇ ਪੁਲਿਸ ਵਾਲਿਆਂ ਦੇ ਖਿਲਾਫ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ? ਪਰ ਵੱਡੀ ਗੱਲ ਇਹ ਹੈ ਕਿ ਮਾਨਯੋਗ ਹਾਈ ਕੋਰਟ ਵੱਲੋਂ ਹੁਣ notice ਕੀਤਾ ਗਿਆ ਹੈ Punjab ਤੇ ਪੰਜਾਬੀ ਦੇ ਮਸ਼ਹੂਰ ਗਾਇਕ Gurdas Maan ਨੂੰ। ਹੁਣ ਸਮਾਂ ਦੱਸੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਹੋਰ ਕੀ ਹੋਵੇਗਾ। ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, The Khabarsaar, ਚੰਡੀਗੜ੍ਹ।